ਸਾਨੂੰ ਨਾ ਅਨੰਦਪੁਰ ਸਾਹਿਬ ਮਿਲਿਆ, ਨਾ ਸਾਨੂੰ khadur sahib ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਇਹ ਖੂਹ 'ਚ ਸੁੱਟਣਗੇ, ਅਸੀਂ ਡਿੱਗਣ ਨੂੰ ਤਿਆਰ ਹਾਂ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਾ ਟ੍ਰੈਂਡ ਆ ਰਿਹਾ।
ਮੈਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ। ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਜਿੱਦਣ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ, ਕਪੂਰਥਲਾ ਡਿਵੈਲਪਮੈਂਟ ਦੇ
ਜੀ ਜੀ
ਨੋਮੀਨੇਸ਼ਨ ਕਰਨੀ ਆ, ਜਿੱਦਣ ਨੋਮੀਨੇਸ਼ਨ ਕਰਨੀ ਆ,
ਕੀ ਕੰਮ ਹੋਣਗੇ?
ਜੀ
ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਬੋਲਿਆ ਸੀ, ਪਰ ਬਾਅਦ ਚ ਉਹਨਾਂ ਨੇ ਮਾਫੀ ਵੀ ਮੰਗ ਲਈ। ਕੀ ਕਹਿੰਦੇ ਹੋ ਤੁਸੀਂ?
ਗੱਲ ਇਹ ਆ ਬਾਈ ਜੀ, ਮੈਂ ਤਾਂ ਉਦਣ ਵੀ ਕਿਹਾ ਸੀ, ਉਹ ਕਹਿੰਦਾ ਮੈਂ ਸਰਹਾਲੀ ਵਾਲਾ ਲਾਹੌਰੀਆਂ, ਤੇ ਮੈਂ ਉਹਨੂੰ ਆਖਿਆ ਕਿ ਲਾਹੌਰੀਏ ਵੀ ਪਛਤਾਉਂਦੇ, ਤੇਰੀ ਮਾਂ ਵੀ ਪਛਤਾਉਂਦੀ ਹੋਊ ਕਿ ਤੇਰਾ ਨਾਂ ਤਾਂ ਲਾਲ ਰੱਖਤਾ, ਪਰ ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ, ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ।
ਹਾਂਜੀ।
ਅੱਜ ਲਾਹੌਰੀਆਂ ਨੂੰ ਵੀ ਸਭ ਤੋਂ ਵੱਡਾ ਦਾਗ ਜੇ ਲੱਗਾ ਤੇ ਇਹੋ ਜਿਹਾ ਬੰਦਾ ਲੱਗਾ। ਅੱਜ ਲਾਹੌਰੀਏ ਵੀ ਇਸ ਗੱਲ ਤੋਂ ਪਛਤਾਉਂਦੇ ਨੇ ਕਿ ਯਾਰ ਇਹੋ ਜਿਹਾ ਨਿਕੰਮਾ ਬੰਦਾ ਸਾਡੇ ਘਰੇ ਜੰਮ ਪਿਆ। ਇਸ ਕਰਕੇ ਉਹਨੂੰ ਤਾਂ ਲੋਕ ਪਿੰਡਾਂ 'ਚ ਹੀ ਜਵਾਬ ਦਿੱਤੀ ਜਾਂਦੇ ਆ। ਉਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਡਲਾ ਤੋਂ ਡਲਾ ਹੁੰਦਾ ਹੈ, ਕਿੱਧਰ ਸੇ ਚਲਾ ਹੁੰਦਾ ਹੈ। ਹੁਣ ਅਸੀਂ ਇੱਥੇ ਬੈਠੇ ਆ, ਰਾਣਾ ਜੀ ਦੀ ਸਟੇਜ ਆ, ਮੈਂ ਨਾ ਜਕਾਰੇ ਲੱਗਦੇ ਆ, ਠੀਕ ਹੈ, ਜਿੰਦਾਬਾਦ ਦੇ, ਤੇ ਉਹ ਜਿੱਥੇ ਜਾਂਦਾ ਮੁਰਦਾਬਾਦ ਦੇ ਨਾਰੇ ਲੱਗਦੇ ਆ।
ਸੂਤਰਾਂ ਤੋਂ ਪਤਾ ਲੱਗਦਾ ਵੀ ਜੇ ਉਮੀਦਵਾਰੀ ਤੋਂ ਵਾਪਸ ਹੋ ਜਾਂਦੇ ਨੇ ਕਿਸੇ ਦੇ ਸਮਰਥਨ ਚ, ਫੇਰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਆ ਯਾਰ, ਜੇ ਵਲਟੋਹਾ ਸਾਹਿਬ ਬੈਕ ਮਾਰ ਜਾਣਗੇ ਤੇ ਫਿਰ ਉਹਨਾਂ ਦਾ ਖਿਤਾਬ ਹੋਰ ਦਿਆਂਗੇ, ਫਿਰ ਇਹ ਥੋੜੀ ਦੇਣਾ।
ਹਾਂ।
ਪਰਿਵਾਰ ਪੰਥਕ ਹੋਣਾ ਚਾਹੀਦਾ ਹੈ ਜਾਂ ਸੀਟ ਦਾ ਇਕੱਲਾ ਨਾਂ ਰੱਖ ਦਈਏ ਕਿ ਉਹ ਪੰਥਕ ਹੈ। ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ। ਹਾਂ, ਉਹ ਬਿਲਕੁਲ ਪੰਥਕ ਸੀ, ਉਹ ਬਾਦਲਾਂ ਤਰ੍ਹਾਂ ਪੰਥਕ ਨਹੀਂ ਸੀ। ਅੱਜ ਵੀ ਉਹਨਾਂ ਦਾ ਰਿਕਾਰਡ ਜਿਹੜਾ ਹੈ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕਢਾ ਸਕਦੇ ਹੋ। ਅੱਜ ਵੀ ਕਿਤੇ ਇੱਕ ਰੁਪਈਏ ਦਾ ਖਰਚਾ ਜਿਹੜਾ, ਚਾਹੇ ਕਿਰਾਇਆ ਹੋਵੇ ਚਾਹੇ ਕਿਸੇ ਚੀਜ਼ ਦਾ ਇੱਕ ਰੁਪਈਆ ਵੀ ਜਿਹੜਾ ਜੇ ਮੇਰੇ ਦਾਦਾ ਜੀ ਦੇ ਨਾਂ ਨਿਕਲ ਆਵੇ ਤੇ ਮੈਂ ਇਲੈਕਸ਼ਨ ਨਹੀਂ ਲੜਦਾ। ਔਰ ਦੂਜੀ ਜਿਹੜੀ ਗੱਲ, ਮੇਰੇ ਪਿਤਾ ਜੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜਿਨ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਪੰਥ ਦੇ ਮੋਢੀ ਸੀ, ਜਿਹੜੇ ਕਹਿੰਦੇ ਕਿਸਾਨਾਂ ਦੀ ਗੱਲ ਕਰਦੇ ਆ, ਬਾਦਲ ਸਾਹਿਬ ਨੇ ਬੇਅਦਬੀ ਵੀ ਕਰਾਈ, ਕਿਸਾਨਾਂ ਨੂੰ ਵੀ ਰੋਲਿਆ, ਔਰ ਕਿਸਾਨਾਂ ਨੂੰ ਹੱਕ ਦਿਵਾਉਣ ਲਈ ਮੇਰੇ ਪਿਤਾ ਜੀ ਨੇ ਬਾਦਲ ਸਾਹਿਬ ਦੀ ਗੱਡੀ ਵੀ ਰੋਕੀ, ਚਾਰ ਮਹੀਨੇ ਜੇਲ੍ਹ ਵੀ ਕੱਟ ਕੇ ਆਏ। ਔਰ ਸਾਡਾ ਪਰਿਵਾਰ ਅੱਜ ਤੋਂ ਨਹੀਂ, ਸਾਡਾ ਪਰਿਵਾਰ ਅੱਜ ਤੋਂ ਪਹਿਲਾਂ ਤੋਂ ਜਿਹੜਾ ਹੈ ਉਹ ਪੰਥਕ ਪਰਿਵਾਰ ਆ। ਕਈ ਪੰਥਕ ਪਰਿਵਾਰ ਇਹ ਹੋਣੇ ਜਿਹੜੇ ਅੱਜ ਤਾਜ਼ੇ ਬਣੇ ਨੇ।
ਜਿਹੜੇ ਇਲੈਕਸ਼ਨਾਂ ਲੜਨ ਲਈ ਬਣੇ ਆ, ਜਿਵੇਂ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਆਪਦੇ ਆਪ ਨੂੰ ਕਹਿੰਦਾ ਜੀ ਮੇਰੇ ਤੋਂ ਵੱਡਾ ਪੰਥਕ ਕੋਈ ਨਹੀਂ ਹੈ, ਤੇ ਨਾਲ ਇਹ ਵੀ ਗੱਲ ਕਹਿ ਗਿਆ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਵੀ ਕੋਈ ਨਹੀਂ ਹੈਗਾ। ਮੈਂ ਕਿਹਾ ਵਾਕਈ ਤੇਰੇ ਤੋਂ ਘਟੀਆ ਹੋ ਵੀ ਨਹੀਂ ਸਕਦਾ, ਜਿਹੜਾ ਲੋਕਾਂ ਦੀਆਂ ਬਾਹਾਂ ਵੱਢ ਵੱਢ ਕੇ ਕੜੇ ਲਾਹੁੰਦਾ ਰਿਹਾ ਹੋਵੇ, ਜਿਹੜਾ ਲੋਕ। ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਅੱਜ ਰਾਣਾ ਦੀ ਜਿਹੜੀ ਅ, ਉਮੀਦਵਾਰੀ ਆ ਇਸ ਹਲਕੇ ਦੇ ਵਿੱਚ, ਉਮੀਦਵਾਰ ਦੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ।
ਗੱਲ ਇਹ ਹੈ ਕਿ ਮੈਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ, ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ।
ਹੂੰ ਹੂੰ ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ
ਜੀ।
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜਿੱਦਣ ਜਿੱਦਣ ਨੋਮੀਨੇਸ਼ਨ
ਜੀ ਜੀ
ਕਪੂਰਥਲਾ ਡਿਵੈਲਪਮੈਂਟ ਲਈ ਕੀ ਕੰਮ ਹੋਣਗੇ?
ਕਰਨੀ ਆ, ਜਿੱਦਣ ਨੋਮੀਨੇਸ਼ਨ ਕਰਨੀ ਆ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ ਜੀ।